ਦੋਸਤੋ, ਵੀਰੋ, ਭੈਣੋ, ਭਰਾਵੋ, ਸਤਿ ਸ਼੍ਰੀ ਅਕਾਲ, ਰਾਮ ਰਾਮ, ਅਸਲਾਮੁ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁ। ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਮੋਹਣੀ ਮਾਤਾ ਦੀ ਕਲਾਮ, ਮੋਹਣੀ ਹਵਨ ਭਬੂਤੀ ਮੰਤਰ ਹੈ। ਇਹ ਬਹੁਤ ਹੀ ਸ਼ਕਤੀਸ਼ਾਲੀ ਮੰਤਰ ਹੈ, ਜਿਹਨੇ ਵੀ ਅੱਜ ਤੱਕ ਅਜਮਾਇਆ ਕਦੀ ਵੀ ਖਾਲੀ ਨਹੀਂ ਗਿਆ। ਮੰਤਰ ਨੰਬਰ ਦੋ ਸੌ ਚੌਂਤੀ, ਪੇਜ ਨੰਬਰ ਛੇ ਸੌ ਚੁਤਾਲੀ। ਮੰਤਰ ਵੱਲ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੈਂ ਇਹ ਗ੍ਰੰਥ ਪੂਰਾ ਬਣਾਇਆ ਵਾ। ਇਹ ਛੇ ਸੌ ਚੁਤਾਲੀ ਪੇਜ ਆ, ਪੰਜ ਸੌ ਪੇਜ ਤੱਕ, ਜਿਹਦੇ ਵਿੱਚ ਮੰਤਰ ਹੀ ਮੰਤਰ ਨੇ। ਪੰਜ ਸੌ ਪੇਜ ਤੱਕ ਇਹ ਗ੍ਰੰਥ ਬਣ ਚੁੱਕਾ ਵਾ। ਇਹਨੂੰ ਜੋ ਵੀ ਭੈਣ ਭਰਾ ਲੈਣਾ ਚਾਹਵੇ ਤਾਂ ਲੈ ਸਕਦਾ, ਕੋਈ ਗੱਦੀ ਵਾਲਾ ਵੀਰ ਜਿਹਨੂੰ ਇਹ ਮੰਤਰਾਂ ਤੰਤਰਾਂ ਦੀ ਲੋੜ ਪੈਂਦੀ। ਚਲੋ, ਪੰਜ ਸੌ ਪੇਜ ਤੱਕ ਹੈ ਕੀ ਕੀ, ਇਹ ਮੈਂ ਤੁਹਾਨੂੰ ਸਾਰਾ ਇੰਡੈਕਸ ਦਿਖਾਉਣਾ, ਇਹਦਾ ਤਤਕਰਾ ਦਿਖਾਉਣਾ ਕਿ ਕਿਹੜੀ ਕਿਹੜੀ ਚੀਜ਼ ਹੈ ਇਹਦੇ 'ਚ। ਇਹ ਪਿਛਲੇ ਪਾਸੇ ਅਸੀਂ ਤਤਕਰਾ ਲਿਖਿਆ ਹੋਇਆ ਵਾ ਵੀ ਇਹ 'ਚ ਕਿਹੜੇ ਕਿਹੜੇ ਮੰਤਰ ਆ। ਇਹਦੇ ਵਿੱਚ ਮੰਤਰ ਆ ਲੌਂਗ ਮੋਹਣੀ ਮੰਤਰ, ਨਮਕ ਮੋਹਣੀ ਮੰਤਰ, ਸਰੀਰ ਰੱਖਿਆ ਮੰਤਰ। ਇੱਧਰ ਮੰਤਰ ਨੰਬਰ ਦੱਸੇ ਆ, ਇੱਧਰ ਪੇਜ ਨੰਬਰ ਦੱਸੇ ਆ। ਠੀਕ ਹੈ, ਤੁਸੀਂ ਇਹਦਾ ਸਕਰੀਨਸ਼ਾਟ ਲੈ ਲਓ। ਐਂ ਦੱਸਣ ਲੱਗਿਆ ਵੀਡੀਓ ਬਹੁਤ ਵੱਡੀ ਬਣ ਜੂਗੀ। ਆ ਵੀ ਤੁਸੀਂ ਸਕਰੀਨਸ਼ਾਟ ਲੈ ਲਓ। ਇੱਕੀ ਨੰਬਰ ਮੰਤਰ ਤੋਂ ਲੈ ਕੇ ਚਾਲੀ ਨੰਬਰ ਮੰਤਰ ਤੱਕ ਆ, ਪੇਜ ਨੰਬਰ ਹੈਗੇ ਇੱਕ ਸੌ ਸੈਂਤੀ ਤੱਕ। ਤੇ ਹੁਣ ਅਗਲਾ ਸਕਰੀਨਸ਼ਾਟ, ਇਹਦਾ ਸਕਰੀਨਸ਼ਾਟ ਲੈ ਲਓ। ਹੁਣ ਅਗਲਾ ਤਤਕਰਾ ਦਿਖਾ ਦਾਂ, ਆਰਾਮ ਨਾਲ ਬਹਿ ਕੇ ਵੇਖ ਲਿਓ ਕਿ ਕਿਹੜੇ ਕਿਹੜੇ ਮੰਤਰ ਹੈ ਇਸ ਦੇ ਵਿੱਚ। ਠੀਕ ਹੈ ਜੀ। ਲਓ ਜੀ, ਇਹ ਬਾਬਾ ਵਡਭਾਗ ਸਿੰਘ ਮੰਤਰ ਇਕਤਾਲੀਵਾਂ ਵਾ, ਇੱਕ ਸੌ ਚਾਲੀ ਪੇਜ ਤੇ। ਸੱਠਵਾਂ ਮੰਤਰ ਚੌਂਤੀ ਆ, ਇੱਕ ਸੌ ਪਚਾਸੀ ਪੇਜ ਤੱਕ। ਲਓ, ਇਹਦਾ ਸਕਰੀਨਸ਼ਾਟ ਲੈ ਲਓ। ਹੁਣ ਇਹਦਾ ਸਕਰੀਨਸ਼ਾਟ ਲੈ ਲਓ ਜੀ। ਮੰਤਰ ਚੌਂਤੀ ਆ। ਹੋਰ ਦੂਸਰਾ ਮੇਰੀ ਸਿੱਧੀ ਜਿਹੜੀ ਕੀਤੀ ਹੋਈ ਹੈ, ਮੈਂ ਉਹ ਵੀ ਦੱਸਿਆ, ਹਰ ਚੀਜ਼ ਦੱਸੀ ਹੈ। ਮੈਂ ਆਪਣੇ ਕੋਲ ਕੁਛ ਵੀ ਨਹੀਂ ਰੱਖਿਆ। ਸਾਰੀ ਜ਼ਿੰਦਗੀ ਦੀ ਮਿਹਨਤ ਤੁਹਾਡੇ ਸਮਰਪਿਤ ਕਰ ਦਿੱਤੀ ਹੈ। ਅਠੱਤਰ ਨੰਬਰ ਤੇ ਆ ਗਏ ਜੀ ਆਪਾਂ। ਇੱਕ ਸੌ ਸੱਤਰ ਮੰਤਰ ਹੈ ਜੀ, ਦੋ ਸੌ ਇਕਤਾਲੀ ਪੇਜ। ਲਓ, ਆ ਵੀ ਲੈ ਲਓ ਸਕਰੀਨਸ਼ਾਟ। ਸ਼ਬਦ ਫਰਿਆਦ ਅੱਲਾ ਰਸੂਲ ਦੇ ਅੱਗੇ, ਉਨਾਸੀ ਪੇਜ ਤੋਂ, ਉਨਾਸੀ ਮੰਤਰ ਤੋਂ ਲੈ ਕੇ ਚੁਰਾਨਵੇਂ ਮੰਤਰ ਤੱਕ, ਦੋ ਸੌ ਪਚਾਸੀ ਪੇਜ ਤੱਕ। ਅੱਗੇ ਲੈ ਲਓ, ਸਕਰੀਨਸ਼ਾਟ ਲੈ ਲਿਆ ਕਰੋ ਤੇ ਬੈਠ ਕੇ ਪੜ੍ਹ ਲਿਓ ਵੀ ਕਿਹੜੇ ਕਿਹੜੇ ਇਹ 'ਚ ਮੰਤਰ ਆ। ਫਿਰ ਮੈਨੂੰ ਪੁੱਛਦੇ ਆ ਕਿ ਬਾਬਾ ਜੀ ਕਿਹੜੇ ਕਿਹੜੇ ਮੰਤਰ ਆ। ਪਚਾਨਵੇਂ ਤੋਂ ਇੱਕ ਸੌ ਗਿਆਰਾਂ ਤੱਕ ਜੰਤਰ ਤੇ ਮੰਤਰ, ਭੈਂਸਾਂ ਗਊਆਂ ਦੇ ਮੂੰਹ ਖੁਰ ਆਉਣ ਦੀ ਬਿਮਾਰੀ ਵਾਸਤੇ ਹਰ ਸਿੱਧੀ ਮਿਲੂ ਤੁਹਾਨੂੰ ਇਹ 'ਚ।
ਮੈਂ ਤਾਂ ਨਹੀਂ ਕਹਿ ਸਕਦਾ ਸਮੁੰਦਰ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੁੰਦਾ ਵਾ, ਪਰ ਕੁਛ ਕਤਰੇ 'ਚ ਹੈਗੇ ਆ। ਅਜੇ ਤਾਂ ਆਪਾਂ ਗ੍ਰੰਥ ਕਈ ਬਣਾਉਣੇ ਆ ਰੱਬ ਦੀ ਕਿਰਪਾ ਦੇ ਨਾਲ, ਪਰ ਇਹ ਡੇਢ ਦੋ ਸਾਲਾਂ ਦੇ ਵਿੱਚ ਇੰਨਾ ਕੀ ਤਿਆਰ ਹੋਇਆ ਵਾ। ਲਈ ਜਾਂਦੇ ਸਕਰੀਨਸ਼ਾਟ ਤੇ ਲੈ ਕੇ ਪੜ੍ਹ ਲਿਓ। ਹਜੇ ਆਪਾਂ ਇੱਕ ਸੌ ਅਠਤਾਲੀ ਮੰਤਰਾਂ ਤੱਕ ਪਹੁੰਚੇ ਹਾਂ ਮੁੰਦਰਾ ਵਾਲਮੀਕ ਸਵਾਮੀ ਜੀ ਦਾ। ਚਲੋ, ਚਾਰ ਸੌ ਛੱਤੀ ਪੇਜ ਆ ਗਿਆ। ਹਾਂ, ਅਗਲਾ ਵੀ ਤੁਸੀਂ ਸਕਰੀਨਸ਼ਾਟ ਲੈ ਲਓ। ਮੰਤਰ ਦੁਕਾਨ ਦੀ ਵਿਕਰੀ ਦਾ ਤੋਂ ਲੈ ਕੇ ਦੁਸ਼ਮਣ ਮਾਰਨ ਵਾਸਤੇ ਮੰਤਰ, ਕਾਲੇ ਕਲਵੇ ਦਾ ਭਿਆਨਕ ਮੰਤਰ ਹੈ ਇਹ। ਚਾਰ ਸੌ ਪਝੱਤਰ ਪੇਜ ਤੱਕ ਆ ਗਏ ਆ। ਇੱਥੋਂ ਤੱਕ ਮਾਤਾ ਮਸਾਣੀ ਜੀ ਦਾ ਜਾਲ, ਇਹ ਵੀ ਲੈ ਲਓ। ਚਾਰ ਸੌ ਇਕਾਨਵੇਂ ਪੇਜ ਤੋਂ ਲੈ ਕੇ ਪੰਜ ਸੌ ਪੇਜ ਤੱਕ ਇੱਕ ਜਾਲ ਲਿਖਿਆ ਹੋਇਆ ਵਾ। ਅੱਗੇ ਉਸ ਤੋਂ ਅੱਗੇ ਪੰਜ ਸੌ ਇੱਕ ਪੇਜ ਤੋਂ ਅੱਗੇ ਗ੍ਰੰਥ ਅਜੇ ਵਿੱਚ ਨਹੀਂ ਪਾਇਆ। ਟੋਟਲ ਆਪਣਾ ਸਾਢੇ ਛੇ ਸੌ ਪੇਜ ਦਾ ਵੈਸੇ ਬਣ ਚੁੱਕਾ ਵਾ ਗ੍ਰੰਥ, ਪਰ ਪੰਜ ਸੌ ਪੇਜ ਤੱਕ ਹੀ ਤੁਹਾਨੂੰ ਮਿਲਣਾ। ਅਗਲਾ ਗ੍ਰੰਥ ਤੁਹਾਨੂੰ ਆ ਦੇਖੋ ਖਾਲੀ ਦਿਸਦਾ ਪਿਆ ਵਾ, ਇਹ ਸਾਰਾ ਬਣਾਉਣਾ ਹੈ। ਠੀਕ ਹੈ ਜੀ, ਆਪਾਂ ਆ ਗਏ ਹਾਂ। ਹੁਣ ਮੈਂ ਤੁਹਾਨੂੰ ਇਹ ਵੀ ਦੱਸਦਾ ਵੀ ਆਪਾਂ ਕਸੀਦਾ ਰੂਹੀ ਵੀ ਲਿਖਦੇ ਪਏ ਆ, ਉਹ ਵੀ ਆ ਗਿਆ ਤੇ ਮਿਲ ਜੂਗਾ ਉਹ ਵੀ। ਮੈਂ ਤੁਹਾਨੂੰ ਉਹ ਵੀ ਦਿਖਾ ਦਾਂ। ਕਈ ਵੀਰ ਭਰਾ ਕਹਿੰਦੇ ਆ ਕਿ ਕਸੀਦਾ ਰੂਹੀ ਦਿਓ ਜੀ। ਆਹ ਵਾਲਾ ਕਸੀਦਾ ਰੂਹੀ ਹੈ, ਗੌਸੀਆ ਕਸੀਦਾ ਜਿਹਨੂੰ ਕਹਿੰਦੇ ਆ। ਲਓ ਜੀ, ਇਹ ਵੀ ਤੁਹਾਡੀ ਖਿਦਮਤ ਦੇ ਵਿੱਚ ਆ ਜਾਊਗਾ। ਦਰਿੱਦਰਤਾ ਨਾਸ਼ਕ ਸ਼ਿਵ ਜੀ ਦਾ ਮੰਤਰ ਵੀ ਆਉਣ ਲੱਗਾ, ਪੌਣ ਖੋਲ੍ਹਣ ਦਾ ਮੰਤਰ ਆਊਗਾ, ਕਲਮ ਕਾਲਕਾ ਮਹਾਕਾਲੀ ਜੀ ਦੀ ਹਰ ਕੰਮ ਵਾਸਤੇ ਆਊਗੀ। ਹੁਣ ਆਪਾਂ ਮੋਹਣੀ ਮੰਤਰ ਇਹ ਵੀ ਦੇਵਾਂਗੇ, ਪਿੱਪਲ ਮੇਰਾ ਪਾਲਣ ਵਾਲਾ। ਤੇ ਹੁਣ ਆਪਾਂ ਦੇਣ ਲੱਗੇ ਹਾਂ ਮੋਹਣੀ ਮਾਤਾ ਜੀ ਦੀ ਕਲਾਮ। ਲਿਖ ਲਓ, ਨੋਟ ਕਰ ਲਓ। ਓਮ ਕਾਲੀ ਘੋੜੀ ਸੋਹਣੀ ਤੇਰੀ ਚੜੂ ਚਾਲੀ, ਸੋਹਣੀ ਤੇਰੀ ਚਾਲ ਹੈ ਸੋਹਣੀ ਗਾਵਲ ਜਾਏ, ਬਲਤੀ ਆਗ ਦੇਖ ਬਗ ਜਾਏ, ਮੋਹਣੀ ਮਾਂ ਬਾਪ ਕੀ ਬੇਟੀ, ਉੜਤਾ ਜਾਂਦਾ ਬਟੇਊ ਮੋਹੇ, ਆਸਣ ਬੈਠਾ ਜੋਗੀ ਮੋਹੇ, ਰਾਜਾ ਮੋਹੇ ਪਰਜਾ ਮੋਹੇ, ਮਾਟੇ ਮੈਂ ਕਰੋ ਕਰੀ ਸਲਾਮ ਮਾਈ, ਦੁਹਾਈ ਨਾਂਗੇ ਗੁਰੂ ਕੀ। ਇਹ ਜਿਸ ਸ਼ਖਸ ਨੇ ਮੈਨੂੰ ਦਿੱਤੀ ਸੀ ਇਹ ਕਲਾਮ, ਉਹ ਇਸ ਦਾ ਬਹੁਤ ਵੱਡਾ ਆਮਿਲ ਸੀ ਔਰ ਉਹਦਾ ਚੁਟਕੀਆਂ ਦੇ ਵਿੱਚ ਕੰਮ ਹੁੰਦਾ ਸੀ। ਮੇਰੀ ਅਜਮਾਇਸ਼ੀ ਨਹੀਂ ਆ, ਪਰ ਜਿਹਨੇ ਜਿਹਨੇ ਵੀ ਇਹਦਾ ਪਾਠ ਕੀਤਾ ਮੇਰੇ ਤੋਂ ਲੈ ਕੇ, ਤੇ ਉਹ ਬੱਲੇ ਬੱਲੇ ਉਹਨੇ ਕਰਾਈ ਆ। ਇਸ ਚੀਜ਼ ਦੇ ਰਿਜ਼ਲਟ ਬਹੁਤ ਆਇਆ। ਪੰਜ ਸੌ ਗੋਲੀ ਗੂਗਲ ਦੀ ਵੱਟ ਲੈਣੀ ਆ ਤੇ ਗੂਗਲ ਵਧੀਆ ਲੈਣੀ ਆ। ਫਿਰ ਆਟੇ ਤੇ ਹਲਦੀ ਦੇ ਨਾਲ ਇਸ ਤਰ੍ਹਾਂ ਦਾ ਮੁਰੱਬਾ ਬਣਾਉਣਾ ਹੈ।
ਠੀਕ ਹੈ, ਨਕਸ਼ ਦਿਸਦਾ ਪਿਆ ਤੁਹਾਨੂੰ। ਹਵਨ ਦਾ ਹਵਨ ਕੁੰਡ ਸਮਝ ਲਓ ਬਣਾਉਣਾ ਜ਼ਮੀਨ ਦੇ ਉੱਤੇ। ਇਸ ਮੁਰੱਬੇ ਨੂੰ ਕੱਚੀ ਜ਼ਮੀਨ 'ਤੇ ਹੀ ਬਣਾਉਣਾ। ਹਵਨ ਵਾਸਤੇ ਬੇਰੀ ਦੀ ਲੱਕੜ ਲੈਣੀ ਹੈ। ਇੱਕ ਗੋਲੀ ਤੇ ਇੱਕ ਵਾਰ ਮੰਤਰ ਪੜ੍ਹ ਕੇ ਹਵਨ ਵਿੱਚ ਆਹੂਤੀ ਦੇ ਦੇਣੀ ਹੈ। ਫਿਰ ਇੱਕ ਚਮਚ ਦੇਸੀ ਘਿਓ ਦੀ ਆਹੂਤੀ ਦੇ ਦੇਣੀ ਹੈ। ਮੰਤਰ ਸਿਰਫ ਗੂਗਲ 'ਤੇ ਹੀ ਪੜ੍ਹਨਾ ਹੈ। ਬਸ ਪੰਜ ਸੌ ਮੰਤਰ ਅਤੇ ਪੰਜ ਸੌ ਗੋਲੀ ਗੂਗਲ 'ਤੇ ਪੜ੍ਹ ਪੜ੍ਹ ਕੇ ਹਵਨ ਕਰਦੇ ਜਾਣਾ। ਫਿਰ ਇਸ ਹਵਨ ਦੀ ਰੱਖ ਨੂੰ ਰਾਖ ਨੂੰ ਜਿਸ ਮਰਜ਼ੀ ਥਾਂ 'ਤੇ ਲੈ ਕੇ ਜਾਓ, ਹਰ ਕੰਮ ਬਣ ਜਾਵੇਗਾ ਅਤੇ ਜਿਸ ਵੀ ਘਰ ਵਿੱਚ ਸੁੱਟ ਦਿਓਗੇ, ਉਹ ਘਰ ਮਿੱਤਰ ਬਣ ਜਾਵੇਗਾ ਤੁਹਾਡਾ। ਜਿਸ ਮਸ਼ੂਕ ਦੇ ਸਿਰ 'ਚ ਸਿੱਟ ਦੋਗੇ ਜਾਂ ਖਵਾ ਦਿਓਗੇ, ਉਹ ਵੀ ਤੁਹਾਡੀ ਹੋ ਜਾਊਗੀ। ਪਰ ਇਸ ਕੰਮ ਵਾਸਤੇ ਤੁਹਾਨੂੰ ਪਹਿਲਾਂ ਇਹ ਮੰਤਰ ਜਪ ਕੇ ਸਿੱਧ ਕਰ ਲੈਣਾ ਚਾਹੀਦਾ। ਇਸ ਦੀ ਸਿੱਧੀ ਇੱਕੀ ਦਿਨ ਦੀ ਆ। ਪੂਰਬ ਮੁਖ ਹੋ ਕੇ ਪੜ੍ਹਨਾ ਹੁੰਦਾ ਵਾ ਅਤੇ ਐਵੇਂ ਪੰਜ ਸੌ ਗੋਲੀ ਦਾ ਹਵਨ ਕਰਨਾ ਹੁੰਦਾ ਹਰ ਰੋਜ਼, ਠੀਕ ਹੈ, ਇੱਕੀ ਦਿਨ। ਅਤੇ ਆਖਰ ਦੇ ਵਿੱਚ ਤੁਸੀਂ ਮੋਹਣੀ ਦਾ ਸ਼ਿੰਗਾਰ ਦਿਓਗੇ, ਠੀਕ ਹੈ ਜੀ, ਅਤੇ ਮੋਹਣੀ ਦੀਆਂ ਮਠਿਆਈਆਂ ਦਿਓਗੇ ਔਰ ਮੇਵੇ ਦਿਓਗੇ ਅਤੇ ਸ਼ਿੰਗਾਰ ਦਿਓਗੇ। ਅਤੇ ਖਾਸ ਖਾਸ ਤੁਹਾਨੂੰ ਇੱਕ ਗੱਲ ਕਹਿ ਦਾਂ ਕਿ ਮੋਹਣੀ ਦੀ ਅਸਲ ਚੀਜ਼ ਆ ਬਰਫੀ ਜਾਂ ਖੋਏ ਦੇ ਪੇੜੇ, ਉਹ ਨਾਲ ਜ਼ਰੂਰ ਦੇਣਾ। ਪੇੜਾ ਪਾਨ ਯਾਦ ਰੱਖਿਓ। ਸਤਵੰਨੀ ਮਠਿਆਈ ਹੈ, ਲੱਡੂ ਆ, ਪਾਨ ਹੈ, ਖੋਏ ਦੇ ਪੇੜੇ ਆ ਅਤੇ ਜਾਂ ਖੋਏ ਦੀ ਬਰਫੀ ਦੀਆਂ ਟੁਕੜੀਆਂ ਭਾਵੇਂ ਦੋ ਹੀ ਰੱਖ ਦਿਓ। ਅਤੇ ਸ਼ਿੰਗਾਰ ਸੋਲਾਂ ਸ਼ਿੰਗਾਰ ਦੇਣਾ ਅਤੇ ਨਾਲ ਤੁਸੀਂ ਮਠਿਆਈਆਂ ਦੇਣੀਆਂ ਵਾ, ਨਾਲ ਉਹ ਮੇਵੇ ਅਤੇ ਨਾਲ ਫਲ। ਇਹ ਚੀਜ਼ ਤੁਸੀਂ ਪਿੱਪਲ ਦੇ ਥੱਲੇ, ਜੇ ਕੋਈ ਨਦੀ ਚੱਲਦੀ ਹੈ ਜਾਂ ਨਹਿਰ ਚੱਲਦੀ, ਉਹਦੇ ਕਿਨਾਰੇ ਪਿੱਪਲ ਹੈ ਤਾਂ ਉੱਥੇ ਵੀ ਦੇ ਸਕਦੇ ਹੋ, ਬੇਰੀ ਦੇ ਥੱਲੇ ਵੀ ਦੇ ਸਕਦੇ ਹੋ। ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮ ਵਾਲੇਕੁਮ। ਜੇ ਚੰਗੀ ਲੱਗੀ ਆ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਬਹੁਤ ਮਿਹਨਤ ਲੱਗਦੀ ਹੈ ਬਣਾਉਣ 'ਤੇ, ਤੁਹਾਡੇ ਵਾਸਤੇ ਲਿਖਦਾ ਇੱਕ ਇੱਕ ਅੱਖਰ ਮੋਤੀਆਂ ਵਾਂਗੂ, ਪਰ ਮੈਂ ਤਾਂ ਆਪਦੀ ਜਾਨੋਂ ਬਹੁਤ ਚੰਗਾ ਲਿਖਦਾ, ਤੁਹਾਨੂੰ ਪਤਾ ਨਹੀਂ ਚੰਗਾ ਲੱਗਦਾ ਕਿ ਨਹੀਂ ਲੱਗਦਾ। ਲੈ ਲਓ ਜੀ ਨੇ ਸਕਰੀਨਸ਼ਾਟ ਵੀ ਲੈਣਾ ਇਹਦਾ। ਬਹੁਤ ਵਧੀਆ ਕਲਾਮ ਆ, ਬਹੁਤ ਵਧੀਆ। ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮ ਵਾਲੇਕੁਮ।